ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀਡੀਓ ਦੇਖਦੇ ਆ। ਆਪਾਂ ਬੈਕ ਸਾਈਡ ਵਾਲੀ ਕੰਧ ਤੇ ਚਿਣਾਈ ਲਾਉਣ ਲੱਗਦੇ ਆ। ਮੈਂ ਕੰਮ ਚਲਾਉਂਦੇ ਆ, ਉਧਰ ਦਾੜੇ ਦੂੜੇ ਕੱਢੀ ਜਾਂਦਾ ਮੁੰਡਾ, ਬਸ ਚਲਾਉਂਦੇ ਆ ਕੰਮ। ਲਓ ਜੀ, ਪੈੜ ਹੋ ਗਈ ਆਪਣੀ ਤੇ ਤਕਰੀਬਨ 7-8 ਰਦੇ ਲੱਗ ਗਏ ਆਪਣੇ ਇਹ ਤੋਂ ਪਹਿਲਾਂ, ਤੇ ਬਸ ਹੁਣ ਪੈੜ ਤੇ ਚੱਲੂ ਕੰਮ ਆਪਣਾ। ਲਓ ਜੀ, ਪੈੜ ਹੋ ਚੁੱਕੀ ਆਪਣੀ ਤੇ ਪੈੜ ਤੇ ਹੁਣ ਚਲਾਉਂਦੇ ਆ ਕੰਮ। ਇਹ ਤੋਂ ਬਾਅਦ ਰੋਟੀ ਖਾਣ ਦਾ ਟਾਈਮ ਹੋ ਗਿਆ, ਰੋਟੀ ਰਾਟੀ ਖਾ ਕੇ ਤੇ ਪੈੜ ਤੇ ਕਰਦੇ ਆ ਸ਼ੁਰੂਆਤ। ਮਾਰਤਾ, ਮਾਰਤਾ। ਲਓ ਜੀ, ਕੰਮ ਦੀ ਸਮਾਪਤੀ ਵੱਲ ਆ ਤੇ ਵੀਡੀਓ ਦੀ ਵੀ ਸਮਾਪਤੀ ਵੱਲ ਹੋ ਗਏ ਆਪਾਂ, ਕੰਮ ਨਿਮੇੜਤਾ। ਤੇ ਦਿਨ ਵੀ ਛਿਪ ਚੱਲਿਆ ਤੇ ਆਪਣੀ ਵੀ ਤਿਆਰੀ ਹੋ ਗਈ ਤਕਰੀਬਨ ਜਾਣ ਦੀ। ਤੇ ਵੀਡੀਓ ਦੀ ਸਮਾਪਤੀ ਕਰਦੇ ਹਾਂ, ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।